ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਆਪਣੀ ਡਰਾਈਵਿੰਗ ਟੈਸਟ ਟਰੈਕ। ਜਦੋਂ ਆਪਾਂ ਨਿਊ ਲਾਇਸੈਂਸ ਬਣਵਾਉਣਾ ਹੁੰਦਾਗਾ, 18 ਸਾਲ ਦੀ ਉਮਰ ਤੋਂ ਬਾਅਦ ਜਦੋਂ ਆਪਾਂ ਗੱਡੀ ਨਿਊ ਚਲਾਉਣੀ ਸਿੱਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਨੂੰ ਲਾਇਸੈਂਸ ਦੀ ਜ਼ਰੂਰਤ ਪੈਂਦੀ ਹੈ ਤੇ ਲਾਇਸੈਂਸ ਬਣਵਾਉਣ ਸਮੇਂ ਆਪਾਂ ਨੂੰ ਡਰਾਈਵਿੰਗ ਟੈਸਟ ਟਰੈਕ ਦੇਣਾ ਪੈਂਦਾ ਕਿ ਆਰਟੀਓ ਦਫ਼ਤਰ ਜਾਂ ਆਪਣੀ ਗੱਡੀ ਨਾਲ ਲੈ ਕੇ ਜਾਣੀ ਪੈਂਦੀ ਹੈ ਤੇ ਉੱਥੇ ਗੱਡੀ ਚਲਾ ਕੇ ਦਿਖਾਉਣੀ ਪੈਂਦੀ। ਟੈਸਟ ਡਰਾਈਵਿੰਗ ਦਾ ਪਹਿਲਾ ਸਟੈਪ, ਪਹਿਲੇ ਸਟੈਪ ਦੇ ਵਿੱਚ ਗੱਡੀ ਨੂੰ ਜਦੋਂ ਢਲਾਣ ਦੇ ਉੱਪਰ, ਪੁਲ ਦੇ ਉੱਪਰ ਦੀ ਕ੍ਰਾਸਿੰਗ ਕਰਵਾਉਂਦੇ ਆ, ਜਿੱਥੇ ਕਿ ਸਟਾਪ ਦਾ ਆਈਕਨ ਲੱਗਿਆ ਹੋਇਆ, ਇਸ ਜਗ੍ਹਾ 5 ਸੈਕਿੰਡ ਗੱਡੀ ਨੂੰ ਹੈਂਡ ਬ੍ਰੇਕ ਲਾ ਕੇ ਰੋਕਣਾ ਪੈਂਦਾਗਾ। ਹੈਂਡ ਬ੍ਰੇਕ ਖਿੱਚ ਕੇ ਰੱਖੋ ਤੇ 5 ਸੈਕਿੰਡ ਗੱਡੀ ਨੂੰ ਰੋਕੋ ਤੇ ਉਸ ਤੋਂ ਬਾਅਦ ਗੱਡੀ ਨੂੰ ਫੇਰ ਅੱਗੇ ਵੱਲ ਲੈ ਕੇ ਜਾਓ। ਅੱਗੇ ਕੀ ਕਰਨਾ, ਜਿੱਦਾਂ ਆਈਕਨ ਲੱਗੇ ਹੋਏ ਨੇਗੇ, ਮੋੜਾਂ ਦੇ ਉੱਪਰ ਚਿੰਨ੍ਹ ਲਾਏ ਹੋਏ ਨੇ, ਉਸੇ ਤਰ੍ਹਾਂ ਗੱਡੀ ਨੂੰ ਮੋੜਨਾ ਪੈਂਦਾ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਹਰ ਇੱਕ ਭੈਣ ਭਰਾ ਦੇ ਕੰਮ ਆਉਣ ਵਾਲੀ ਇਹ ਵੀਡੀਓ ਤੇ ਹਰ ਇੱਕ ਨੂੰ ਟੈਸਟ ਡਰਾਈਵਿੰਗ ਆ ਜਿਹੜੀ ਕਿੱਦਾਂ ਦੇਣੀ ਹੈਗੀ, ਸਾਰੀ ਜਾਣਕਾਰੀ ਅੱਜ ਆਪਣੇ ਮਿਲ ਜਾਵੇਗੀ। ਤੇ ਹੁਣ ਗੱਡੀ ਨੂੰ ਕਰਨਾ ਹੋਵੇਗਾ ਪਾਰਕਿੰਗ। ਪਾਰਕਿੰਗ ਦੇਖੋ ਦੋਸਤੋ, ਤੁਹਾਨੂੰ ਅਸੀਂ ਦੋ ਐਂਗਲਾਂ ਦੇ ਵਿੱਚ ਦਿਖਾਵਾਂਗੇ, ਉੱਪਰੋਂ ਵੀ ਦਿਖਾਵਾਂਗੇ ਤੇ ਨੀਚੋਂ ਵੀ ਦਿਖਾਵਾਂਗੇ। ਤੇ ਦੇਖੋ ਤੁਸੀਂ ਪਾਰਕਿੰਗ ਦੇ ਵਿੱਚ ਜਿਹੜਾ ਇੱਕ ਰੋਡ ਦੇ ਉੱਪਰ ਪਾਰਕਿੰਗ ਬਣਾਈ ਵੀ ਹੈ ਤੇ ਉਹਦੇ ਵਿੱਚ ਡੱਬੀ ਦੇ ਵਿੱਚ ਹੀ ਗੱਡੀ ਨੂੰ ਲਾਉਣਾ ਹੁੰਦਾਗਾ, ਨਾ ਕਿ ਜਿਹੜੀ ਲਾਈਨ ਖਿੱਚੀ ਹੁੰਦੀ ਹੈਗੀ ਰੋਡ ਦੇ ਉੱਪਰ ਉਹਦੇ ਅੰਦਰ ਅੰਦਰ ਰੱਖਣਾਗਾ। ਤਾਂ ਤੁਹਾਨੂੰ ਦੋਨੇ ਐਂਗਲਾਂ ਤੋਂ ਦਿਖਾਉਣੇ ਆਗੇ ਗੱਡੀ ਨੂੰ। ਗੱਡੀ ਹਮੇਸ਼ਾ ਜਦੋਂ ਟੈਸਟ ਡਰਾਈਵਿੰਗ ਦੇਣ ਜਾਣਾ ਹੋਵੇ ਤੁਸੀਂ ਤਾਂ ਵਾਈਟ ਕਲਰ ਦੀ ਤੁਹਾਡੇ ਕੋਲੇ ਗੱਡੀ ਹੋਣੀ ਚਾਹੀਦੀ ਆ ਤੇ ਛੋਟੀ ਗੱਡੀ ਹਮੇਸ਼ਾ ਲੈ ਕੇ ਜਾਓ, ਜਿਹਦੇ ਨਾਲ ਤੁਸੀਂ ਜਿਹੜੀ ਆਪਣੀ ਡਰਾਈਵਿੰਗ ਟੈਸਟ ਹੈਗਾ ਜਿਹੜਾ ਤੁਹਾਨੂੰ ਸੌਖਾ ਤੇ ਆਸਾਨ ਦਿੱਤਾ ਜਾਵੇ, ਕਿਉਂਕਿ ਇੱਥੇ ਜਗ੍ਹਾ ਪੂਰੀ ਸੂਰੀ ਹੁੰਦੀ ਹੈਗੀ, ਉਨੀ ਉਨੀ ਜਗ੍ਹਾ ਦੇ ਵਿੱਚ ਹੀ ਆਪਾਂ ਨੂੰ ਨਹੀਂ ਟੈਸਟਿੰਗ ਡਰਾਈਵਿੰਗ ਆ ਜਿਹੜੀ ਉਹ ਲੈਤੀ ਜਾਂਦੀ ਆ। ਤਾਂ ਤੁਸੀਂ ਦੇਖੋ ਕਿ ਹੁਣ ਜਦੋਂ ਗੱਡੀ ਨੂੰ ਰੋਡ ਦੇ ਸਾਈਡ ਤੇ ਪਾਰਕਿੰਗ ਕਰਨਾਗਾ ਤਾਂ ਇਸ ਤਰ੍ਹਾਂ ਗੱਡੀ ਨੂੰ 2 ਨੰਬਰ ਟੈਸਟ ਹੈਗਾ ਜਿਹੜਾ ਇਹ, ਉਹਦੇ ਵਿੱਚ ਐਦਾਂ ਗੱਡੀ ਨੂੰ ਲਾਉਣਾ ਪੈਂਦਾਗਾ। ਜੇਕਰ ਤੁਹਾਡਾ ਫੋਲ ਹੋ ਗਿਆ ਤੇ ਤੁਹਾਡਾ ਜਿਹੜਾ ਟੈਸਟਿੰਗ ਡਰਾਈਵਿੰਗ ਆ ਲਾਇਸੈਂਸ ਦੇ ਲਈ ਅਪਲਾਈ ਕੀਤਾ ਤਾਂ ਉਹ ਕੈਂਸਲ ਹੋ ਸਕਦਾ। ਦੋਸਤੋ, ਧਿਆਨ ਦੇ ਨਾਲ ਵੀਡੀਓ ਨੂੰ ਦੇਖੀ ਚੱਲੋ ਵੀ ਕਿੱਦਾਂ ਕਿੱਦਾਂ ਉੱਥੇ ਜਾ ਕੇ ਡਰਾਈਵਿੰਗ ਲਾਇਸੈਂਸ ਦੇਣ ਸਮੇਂ ਕਿਵੇਂ ਆਪਾਂ ਨੂੰ ਟੈਸਟਿੰਗ ਡਰਾਈਵਿੰਗ ਦੇਣੀ ਪੈਂਦੀ ਹੈ ਆਪਦੀ। ਤੇ ਇਸ ਤਰ੍ਹਾਂ ਇੱਥੇ ਗੱਡੀ ਨੂੰ ਇਸੇ ਖਾਨੇ ਇਹਦੇ ਵਿੱਚ ਐਦਾਂ ਧਿਆਨ ਦੇ ਨਾਲ ਲਾਉਣਾ ਤੇ ਉਸ ਤੋਂ ਬਾਅਦ ਇੱਥੋਂ ਫੇਰ ਹੱਕਣੀ ਹੈ ਗੱਡੀ ਤੇ ਅੱਗੇ ਜਿਵੇਂ ਰੋਡ ਦੇ ਉੱਪਰ ਚਿੰਨ੍ਹ ਲੱਗੇ ਹੋਏ ਨੇਗੇ ਉਸੇ ਚਿੰਨ੍ਹਾਂ ਦੇ ਵਿਚਕਾਰ ਦੀ ਲੈ ਕੇ ਜਾਣਾ ਗੱਡੀ ਨੂੰ ਤੇ ਇੱਥੇ ਫੋਲਿੰਗ ਆਪਦਾ ਨਾ ਹੋਣ ਦੇਣਾ। ਧਿਆਨ ਦੇ ਨਾਲ ਵੀਡੀਓ ਨੂੰ ਚਾਹੇ ਰਿਪੀਟ ਕਰ ਕਰ ਦੇਖ ਲਵੋ, ਇਹ ਹਰ ਇੱਕ ਦੇ ਬੱਚੇ ਬੱਚੇ ਦੇ ਕੰਮ ਆਉਣ ਵਾਲੀ ਵੀਡੀਓ ਹੈਗੀ ਭੈਣ ਭਰਾਵਾਂ ਦੇ, ਕਿਉਂਕਿ ਮਨ 'ਚ ਧੜਕੂ ਜਿਹਾ ਰਹਿੰਦਾ ਗਾ ਵੀ ਯਾਰ ਟੈਸਟਿੰਗ ਡਰਾਈਵਿੰਗ ਉੱਥੇ ਪਤਾ ਨਹੀਂ ਕਿੱਦਾਂ ਹੋਵੇਗੀ। ਤਾਂ ਹੁਣ ਜਿਹੜਾ ਇਹ ਆਠਾ ਜਿਹਾ ਬਣਿਆ ਪਿਆ ਗਾ, ਇਹਦੇ ਉੱਪਰ ਜਿਵੇਂ ਚਿੰਨ੍ਹ ਲੱਗੇ ਪਏ ਨੇਗੇ, ਗੱਡੀ ਨੂੰ ਉਸੇ ਤਰ੍ਹਾਂ ਹੀ 3 ਨੰਬਰ ਆ ਇਹ ਜਿਹੜਾ ਟੈਸਟਿੰਗ ਆ ਇਹਦੇ ਵਿੱਚ ਐਦਾਂ ਹੀ ਰਾਉਂਡ ਲਾਉਣਾ ਗੱਡੀ ਦੇ ਨਾਲ, ਜਿਵੇਂ ਚਿੰਨ੍ਹ ਲੱਗੇ ਹੋਏ ਨੇ ਉਸੇ ਤਰ੍ਹਾਂ ਹੀ ਗੱਡੀ ਨੂੰ ਲੈ ਕੇ ਜਾਣਾ, ਨਾ ਕਿ ਦੂਸਰੀ ਰਾਉਂਡ ਸਾਈਡ। ਜੇਕਰ ਰਾਉਂਡ ਸਾਈਡ ਤੁਸੀਂ ਗੱਡੀ ਘੁਮਾ ਲਈ ਇੱਥੇ ਦੋਸਤੋ ਤਾਂ ਤੁਹਾਡਾ ਜਿਹੜਾ ਫੋਲਿੰਗ ਹੋ ਜਾਵੇਗਾ।
ਟੈਸਟਿੰਗ ਤੁਹਾਡੀ ਕੈਂਸਲ ਹੋ ਜਾਵੇਗੀ। ਤਾਂ ਦੇਖ ਸਕਦੇ ਹੋ, ਤੁਹਾਨੂੰ ਅਸੀਂ ਉੱਪਰਲੇ ਐਂਗਲ ਤੋਂ ਵੀ ਇਹ ਵੀਡੀਓ ਦਿਖਾ ਰਹੇ ਹਾਂਗੇ ਵੀ ਇਸ ਤਰੀਕੇ ਦੇ ਨਾਲ ਤੁਸੀਂ ਇਹ ਆਠੇ ਦੇ ਵਿੱਚੋਂ ਗੱਡੀ ਨੂੰ ਆਪਣੀ ਨੂੰ ਰਾਉਂਡ ਅਪ ਕਰਨਾਗਾ। ਤੇ ਹੁਣ ਤੁਹਾਨੂੰ ਨੀਚੇ ਤੋਂ ਵੀ ਦਿਖਾ ਦਿੰਨੇ ਹੈਗੇ ਅਸੀਂ, ਜਿੱਦਾਂ ਜਿੱਦਾਂ ਚਿੰਨ੍ਹ ਲੱਗੇ ਪਏ ਨੇਗੇ, ਸੇਮ ਇਸੇ ਤਰ੍ਹਾਂ ਹੀ ਇਹਦੇ ਵਿੱਚ ਦੀ ਰਾਉਂਡ ਲਾਉਣਾਗਾ। ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਵੀ ਡਰਾਈਵਿੰਗ ਲਾਇਸੈਂਸ ਟਰੈਕ ਬਣੇ ਹੋਏ ਨੇਗੇ, ਜਿੱਥੇ ਵੀ ਜਾ ਕੇ ਆਪਾਂ ਨੂੰ ਡਰਾਈਵਿੰਗ ਲਾਇਸੈਂਸ ਟੈਸਟ ਦੇਣਾ ਪੈਂਦਾਗਾ, ਉੱਥੇ ਹਰ ਜਗ੍ਹਾ ਸੇਮ ਹੀ ਨਕਸ਼ਾ ਹੁੰਦਾਗਾ, ਸੇਮ ਹੀ ਉੱਥੇ ਚਿੰਨ੍ਹ ਬਣਾਏ ਹੁੰਦੇ ਨੇਗੇ। ਇਹ ਨਹੀਂ ਹੈਗਾ ਵੀ ਇਹ ਅਸੀਂ ਆਪਣੇ ਸ਼ਹਿਰ ਦੀ ਵੀਡੀਓ ਦਿਖਾਈਏ ਤਾਂ ਤੁਹਾਡੇ ਸ਼ਹਿਰ 'ਚ ਕਿਸੇ ਹੋਰ ਤਰ੍ਹਾਂ ਟੈਸਟਿੰਗ ਡਰਾਈਵਿੰਗ ਲੈਤੀ ਜਾਂਦੀ ਹੋਵੇ, ਨਹੀਂ, ਹਰ ਜਗ੍ਹਾ ਇਹ ਇਦਾਂ ਹੀ ਮਿਲੇਗਾ। ਇਸੇ ਕਰਕੇ ਕਹਿਣਾ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰ ਇੱਕ ਭੈਣ ਭਰਾ ਦੇ ਇਹ ਵੀਡੀਓ ਕੰਮ ਆਉਣ ਵਾਲੀ ਹੈਗੀ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਦੋਂ ਡਰਾਈਵਿੰਗ ਲਾਇਸੈਂਸ ਬਣਾਉਣ ਸਮੇਂ, ਜਦੋਂ ਪਹਿਲੀ ਵਾਰ ਲਾਇਸੈਂਸ ਅਪਲਾਈ ਕਰਦੇ ਆ, ਟੈਸਟ ਡਰਾਈਵਿੰਗ ਕਿਸ ਤਰ੍ਹਾਂ ਗੱਡੀ ਦੀ ਦੇ ਕੇ ਆਉਣੀ ਪੈਂਦੀ ਆ। ਤੇ ਬਾਈਕ ਦੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ, ਨੈਕਸਟ ਲੈ ਕੇ ਆਵਾਂਗੇ। ਤੇ ਇਹ ਗੱਡੀ ਵਾਲੀ ਟੈਸਟਿੰਗ ਡਰਾਈਵਿੰਗ ਆ, ਤੇ ਗੱਡੀ ਦਾ ਜਦੋਂ ਲਾਇਸੈਂਸ ਬਣਵਾਉਣਾ ਆਪਾਂ ਤਾਂ ਇਸ ਤਰ੍ਹਾਂ ਉੱਥੇ ਸਾਰਾ ਇਹ ਟਰੈਕ ਆ ਜਿਹੜਾ ਬਣਿਆ ਹੁੰਦਾਗਾ। ਤੇ ਹੁਣ ਇੱਧਰ ਫੇਰ ਪਾਰਕਿੰਗ 'ਚ ਗੱਡੀ ਨੂੰ ਅੱਗੇ ਕਰਕੇ ਲਾਉਣਾਗਾ ਤੇ ਇੱਥੋਂ ਗੱਡੀ ਨੂੰ ਬੈਕ ਕਰਕੇ ਇਸ ਟਰੈਕ ਦੇ ਵਿੱਚੋਂ ਆਊਟਿੰਗ ਕਰਨਾਗਾ। ਤੇ ਟੈਸਟਿੰਗ ਡਰਾਈਵਿੰਗ ਆ ਜਿਹੜੀ ਆਪਣੀ ਉਹ ਬਿਲਕੁਲ ਓਕੇ ਹੋ ਚੁੱਕੀ ਹੈਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਉੱਪਰਲੇ ਐਂਗਲ ਤੋਂ ਵੀ ਦਿਖਾਤਾ ਵੀ ਗੱਡੀ ਨੂੰ ਜਦੋਂ ਉੱਥੋਂ ਬੈਕ ਕਰਨਾਗਾ, ਬੈਕ ਗੱਡੀ ਨੂੰ ਲੈ ਕੇ ਆਉਣਾਗਾ, ਰੋਡ ਦੇ ਉੱਪਰ ਸਾਰਾ ਧਿਆਨ ਰੱਖਣਾਗਾ। ਤੁਹਾਡੇ ਬੈਲਟ ਆ ਜਿਹੜੀ ਉਹ ਤੁਸੀਂ ਲਾ ਕੇ ਫੇਰ ਹੀ ਟੈਸਟ ਡਰਾਈਵਿੰਗ ਦੇਣ ਲੱਗਣਾਗਾ। ਕਿਸੇ ਵੀ ਤਰ੍ਹਾਂ ਦੇ ਰੂਲ ਨੂੰ ਤੋੜਨਾ ਨਹੀਂਗਾ, ਰੂਲ ਸਾਰੇ ਫੋਲੋ ਕਰਨੇ ਨੇਗੇ। ਪੂਰਾ ਪੂਰਾ ਗੱਲ ਦਾ ਇੱਥੇ ਧਿਆਨ ਰੱਖਣਾ ਪੈਂਦਾਗਾ। ਇਹ ਨਹੀਂ ਹੈਗਾ ਵੀ ਜਿੱਦਾਂ ਆਪਾਂ ਆਮ ਜ਼ਿੰਦਗੀ 'ਚ ਗੱਡੀ ਲਈ ਫਿਰਦੇ ਆਂਗੇ, ਉਦਾਂ ਉੱਥੇ ਕਿਤੇ ਗੱਡੀ ਚਲਾਉਣ ਲੱਗ ਜਾਓ ਤੇ ਤੁਹਾਡਾ ਜਿਹੜਾ ਟੈਸਟਿੰਗ ਡਰਾਈਵਿੰਗ ਦੀ ਤੁਸੀਂ ਆਪਦੀ ਦੇਣ ਗਏ ਹੋਗੇ ਟ੍ਰੇਨਿੰਗ, ਕਿਤੇ ਉਹਦੇ ਵਿੱਚੋਂ ਤੁਸੀਂ ਫੇਲ ਹੋ ਜਾਵੋ। ਇਹ ਡਰਾਈਵਿੰਗ ਲਾਇਸੈਂਸ ਬਣਵਾਉਣ ਸਮੇਂ ਇਹ ਗੱਲਾਂ ਦਾ ਇੱਥੇ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਤੇ ਹੈ ਆਸਾਨ ਹੀ ਆ, ਕੋਈ ਜ਼ਿਆਦਾ ਔਖੀਆਂ ਨਹੀਂ ਹੈਗੀਆਂ। ਤੁਸੀਂ ਦੇਖੋ ਵੀ ਉੱਥੋਂ ਕਿੰਨਾ ਸਲੋ ਸਲੋ ਗੱਡੀ ਨੂੰ ਬੈਕ ਲੈ ਕੇ ਆ ਰਹੇ ਨੇ ਤੇ ਇੱਥੋਂ ਗੱਡੀ ਨੂੰ ਬੈਕ ਕਰਕੇ ਇਸ ਟਰੈਕ 'ਚੋਂ ਗੱਡੀ ਨੂੰ ਆਊਟਿੰਗ ਲੈ ਕੇ ਜਾਣਾਗਾ। ਤੇ ਸਿਰਫ ਇਹ ਚਾਰ ਇਹਦੇ ਵਿੱਚ ਚਿੰਨ੍ਹ ਬਣੇ ਹੁੰਦੇ ਨੇਗੇ, ਇਹ ਚਾਰੇ ਹੀ ਫੋਲੋ ਕਰਨੇ ਨੇ ਤੇ ਇਸ ਤੋਂ ਬਾਅਦ ਤੁਹਾਡਾ ਡਰਾਈਵਿੰਗ ਲਾਇਸੈਂਸ ਓਕੇ ਹੋ ਜਾਵੇਗਾ। 8 ਨੰਬਰ ਕਾਊਂਟਰ ਤੇ ਜਾ ਕੇ ਤੁਹਾਡੀ ਫੋਟੋ ਹੋ ਕੇ ਤੁਹਾਡਾ ਲਾਇਸੈਂਸ ਬਣ ਕੇ ਡਾਕ ਦੇ ਰਾਹੀਂ ਤੁਹਾਡੇ ਘਰ ਆ ਜਾਵੇਗਾ। ਤਾਂ ਦੇਖੋ, ਇੱਥੋਂ ਤੁਹਾਨੂੰ ਆਪਾਂ ਲੋ ਨਿਚਲੇ ਐਂਗਲ ਤੋਂ ਵੀ ਵੀਡੀਓ ਦਿਖਾ ਦਿੰਦੇ ਹਾਂ ਕਿ ਇੱਥੋਂ ਹੁਣ ਜਦੋਂ ਗੱਡੀ ਨੂੰ ਬੈਕ ਲੈ ਕੇ ਜਾਣਾਗਾ, ਸਮੂਥਲੀ ਬੈਕ ਲੈ ਕੇ ਜਾਣਾਗਾ, ਧਿਆਨ ਦੇ ਨਾਲ ਗੱਡੀ ਨੂੰ ਬੈਕ ਕਰਕੇ ਲੈ ਕੇ ਆਉਣਾਗਾ, ਕਿਉਂਕਿ ਹੁਣ ਆਪਾਂ ਟਰੈਕ 'ਚੋਂ ਗੱਡੀ ਹੈ ਜਿਹੜੀ ਇਹ ਵਾਪਸ ਬਾਹਰ ਨਿਕਲ ਰਹੀ ਹੈਗੀ। ਤਾਂ ਹੁਣ ਇਹ ਵੀਡੀਓ ਨੂੰ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਸਕੇ ਸੰਬੰਧੀਆਂ ਨੂੰ, ਹਰ ਇੱਕ ਨੂੰ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਹਜੇ ਤੱਕ ਡਰਾਈਵਿੰਗ ਲਾਇਸੈਂਸ 18 ਸਾਲ ਦੀ ਉਮਰ ਪਲੱਸ 'ਚ ਬਣਵਾਉਣਾਗਾ ਜਾ ਕੇ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਧਿਆਨਯੋਗ ਵੀਡੀਓ ਹੈਗੀ, ਕਿਉਂਕਿ ਮਨ ਦੇ ਵਿੱਚ ਡਰ ਜਿਹਾ ਰਹਿੰਦਾ ਗਾ ਹਮੇਸ਼ਾ ਵੀ ਯਾਰ ਉੱਥੇ ਟੈਸਟਿੰਗ ਡਰਾਈਵਿੰਗ ਪਤਾ ਨਹੀਂ ਕਿੱਦਾਂ ਦੀ ਹੋਵੇਗੀ, ਮੈਥੋਂ ਪਤਾ ਨਹੀਂ ਕਿਵੇਂ ਗੱਡੀ ਉੱਥੇ ਲੱਗੇਗੀ ਜਾਂ ਮੈਂ ਉੱਥੇ ਗੱਡੀ ਚਲਾ ਪਾਵਾਂਗਾ, ਪਤਾ ਨਹੀਂ ਕਿਵੇਂ ਕਿਵੇਂ ਗੱਡੀ ਮੈਨੂੰ ਚਲਾਉਣੀ ਪਵੇਗੀ। ਕੋਈ ਨਾ ਕੋਈ ਤੁਹਾਨੂੰ ਡਰਾ ਵੀ ਦਿੰਦਾ ਗਾ ਵੀ ਯਾਰ ਨਹੀਂ ਆਏਂ ਨਹੀਂ, ਆਏਂ ਨਹੀਂ, ਹਨਾ, ਵੀ ਕਿਸੇ ਨਾ ਕਿਸੇ ਏਜੰਟ ਨੂੰ ਮਿਲ ਕੇ ਆਪਣਾ ਲਾਇਸੈਂਸ ਨਹੀਂ, ਉੱਥੇ ਜਾ ਕੇ ਤੁਸੀਂ ਆਪਣੀ ਟੈਸਟਿੰਗ ਡਰਾਈਵਿੰਗ ਦਿਓ, ਕਿਸੇ ਵੀ ਏਜੰਟਾਂ ਦੇ ਥਰੂ ਦੇ ਚੱਕਰ ਦੇ ਵਿੱਚ ਆਉਣ ਦੀ ਲੋੜ ਨਹੀਂਗੀ। ਸਰਕਾਰ ਤੁਹਾਡਾ ਸਾਥ ਦੇ ਰਹੀ ਹੈ, ਤੁਸੀਂ ਇਸੇ ਤਰ੍ਹਾਂ ਜਾ ਕੇ ਉੱਥੇ ਆਪਣਾ ਡਰਾਈਵਿੰਗ ਟੈਸਟ ਦੋ ਜਾ ਕੇ ਤੁਹਾਡਾ ਟੈਸਟਿੰਗ ਕਲੀਅਰ ਹੋਵੇਗਾ। ਸਿਰਫ ਇਦਾਂ ਹੀ ਉੱਥੇ ਸਾਰੀ ਜਗ੍ਹਾ, ਹਰ ਇੱਕ ਸ਼ਹਿਰ, ਹਰ ਇੱਕ ਜ਼ਿਲ੍ਹੇ ਦੇ ਵਿੱਚ ਇਦਾਂ ਹੀ ਟਰੈਕ ਬਣੇ ਹੋਏ ਨੇਗੇ, ਜਿੱਥੇ ਤੁਸੀਂ ਜਾ ਕੇ ਇਹ ਇਸ ਤਰ੍ਹਾਂ ਗੱਡੀ ਨੂੰ ਚਲਾਉਣਾਗਾ। ਵਿਚਾਰ ਕਮੈਂਟਾਂ ਦੇ ਵਿੱਚ ਲਿਖਿਓ। ਹੁਣ ਜਿੰਨਾ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਟੈਸਟਿੰਗ ਡਰਾਈਵਿੰਗ ਆ ਜਿਹੜੀ ਇਸ ਭਰਾ ਦੀ, ਦੇਖੋ ਜਿੱਦਾਂ ਤੁਹਾਨੂੰ ਦਿਖਾਇਆ ਵੀ ਹੋ ਗਈ, ਕੰਪਲੀਟ ਹੋ ਗਿਆ ਪਾਸ, ਤੇ ਹੁਣ ਇਹ ਗੱਡੀ ਜਾ ਕੇ ਆਪਣੀ ਬਾਹਰ ਪਾਰਕਿੰਗ ਦੇ ਵਿੱਚ ਲਾਵੇਗਾ ਤੇ 8 ਨੰਬਰ ਕਾਊਂਟਰ ਤੇ ਜਾ ਕੇ ਆਪਣੀ ਫੋਟੋ ਕਰਵਾਵੇਗਾ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਜਿਹੜੇ ਭਰਾ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਹੋ ਦੋਸਤੋ, ਚੈਨਲ ਨੂੰ ਫੋਲੋ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਕਿਸੇ ਨਵੀਂ ਅਪਡੇਟ ਦੇ ਨਾਲ। ਦੇਵੋ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।